ਲਓ ਜੀ, ਆਪਾਂ ਪਹੁੰਚ ਗਏ ਗੱਡੀ ਧਵਾਉਣ ਵਾਸਤੇ। ਗੰਦੀ ਗੋਜ ਜ਼ਿਆਦੀ ਹੋ ਗਈ ਆ, ਵੇਖੋ ਇੱਥੇ ਬਾਰਿਸ਼ ਕਰਕੇ ਮਿੱਟੀ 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 ਮਿੱਟੀ। ਦੇਖੋ ਹੁਣ ਦੇਖਣ 'ਚ ਬਹੁਤ ਗੰਦੀ ਲੱਗ ਰਹੀ ਹੈ। ਮੈਂ ਕਿਹਾ ਕਾਹਨੂੰ ਸਵਾਦ ਜਿਹਾ ਮਰ ਜਾਂਦਾ ਕਿ ਨਹੀਂ। ਨੂਰ ਸਿੰਘ ਨਾਲ ਆਇਆ। ਕੈਸੇ ਹੋ ਨੂਰ ਭਾਈ?
ਵਧੀਆ ਠੀਕ।
ਹਾਂ, ਗੰਦੀ ਲੱਗਦੀ ਹੈ ਯਾਰ।
ਮੀਂਹ ਬੜਾ ਪਿਆ, ਉਹਦੇ ਕਰਕੇ ਹੋ ਗਈ ਚਿੱਕੜ।
ਹੈਂ?
ਮੈਂ ਕਿਹਾ ਸੜਕਾਂ ਬੜੀਆਂ ਗੰਦੀਆਂ ਹੋਈਆਂ, ਉਹਦੇ ਕਰਕੇ ਹੋ ਗਈ।
ਹੂੰ, ਸੜਕਾਂ ਬਹੁਤ ਗੰਦੀਆਂ ਹੋਈਆਂ ਨੇ। ਧੋ ਦਿੰਨੇ ਆ, ਨਿਬੜ ਜਾਏਗਾ ਕੰਮ ਸਾਰਾ। ਲੋ ਜੀ, ਗੱਡੀ ਹੋ ਗਈ ਸਾਫ਼। ਮਿੱਟੀ ਜਿੰਨੀ ਜੰਮੀ ਹੋਈ ਸੀ ਸਾਰੀ ਉਤਰ ਗਈ। ਇੱਕ ਗੱਲ ਦੀ ਤਾਂ ਖੁਸ਼ੀ ਹੋ ਗਈ ਦੀ ਗੱਡੀ ਦੇਖਣ ਲਾਇਕ ਹੋ ਗਈ। ਕਾਲੀ ਗੱਡੀ ਦਾ ਇਹ ਹਿਸਾਬ ਕਿਤਾਬ ਹੈ ਨਾ ਕਿ ਨਹੀਂ?
ਹਾਂਜੀ।
ਮਿੱਟੀ ਮਿੱਟੀ ਬਹੁਤ ਜੰਮਦੀ ਕਾਲੀ ਤੇ।
ਬੜੀ।
ਹੂੰ, ਕਿ ਨਹੀਂ? ਉਹ ਸਾਰੇ ਜਣੇ ਨਾ ਜੁੱਤੀਆਂ ਝਾੜ ਕੇ ਬੜਿਓ। ਮੈਂ ਬੜੇ ਬੜੀ ਮਿਹਨਤ ਨਾਲ ਗੱਡੀ ਧਵਾਈ ਐ। ਵੇਖ ਲੈ ਅਨੂ, ਤੇਰੇ ਪੈਰ ਦੇਖਦਾ ਪਹਿਲਾਂ। ਚੱਲ ਚੱਲ, ਆਹ ਲਪੇਟਦੀ, ਉਹ ਲਪੇਟਦੀ, ਉਹ ਲਪੇਟਦੀ ਮਿੱਟੀ ਨਾਲ। ਆਹ ਕਿਰਨ
ਨਹੀਂ ਨਹੀਂ ਲਬੇੜੀ।
ਜੁੱਤੀ ਝਾੜ ਕੇ ਚਣੀ ਮੁਟਿਆਰੇ।
ਲੈ ਮੈਨੂੰ ਫੜਾ ਦੇ। ਕੁੜੀ ਰਹਿ ਗਈ ਸਾਡੀ।
ਧਿਆਨ ਨਾਲ ਸਿਰ ਦੇਖ ਕੇ, ਕੁੜੀ ਦਾ ਸਿਰ ਦੇਖ ਕੇ।
ਕੋਈ ਨਹੀਂ ਜੇ।
ਹਾਂ, ਇਹ ਛਿਆ।
ਪਿੱਛੇ ਦੇ ਸੀ ਉਹਨੇ। ਆ ਜਾ, ਬਹਿ ਜਾ।
ਚਲੋ ਕਰ ਦੋ ਸੀਟ ਸਿੱਧੀ।
ਜ਼ੋਰ ਲਾ।
ਇੱਥੇ ਵਿੱਚ ਬੈ, ਇਧਰ ਵਿੱਚ ਬੈ, ਵਿੱਚ ਬੈ।
ਜਾਂਦੇ ਜਾਂਦੇ ਕਾਗਜ਼ ਉਦਾਂ ਹੋਇਆ।
ਖਿਆਲ।
ਚੱਲ ਕਿਹੜਾ ਰਹਿ ਗਿਆ ਵਾ?
ਕੋਈ ਵੀ ਨਹੀਂ, ਚਲੋ ਜਾਣ ਦੋ।
ਖਾਂਦੀ ਨਾ।
ਸਾਰੇ ਆ ਗਏ ਆ।
ਆ ਹੀ ਗਏ।
ਬਹਿ ਗਏ ਸਾਰੇ?
ਆ ਤੇ ਕਮਾਲ ਹੋ ਗਈ, ਇੱਕ ਅੱਧਾ ਹੋਰ ਬਾਹਰ ਲੋ।
ਲੋ ਜੀ, ਅਸੀਂ ਸਾਰੇ ਜਣੇ ਚੱਲੇ ਆ ਜੀ ਕਿਤੇ ਡਿਨਰ ਕਰਨ।
ਕੈਰੀ ਕੋਟ ਸੈਂਟਰ ਤੇ ਕਰ
ਸਾਰੇ ਜਣੇ ਸੱਚ ਹੁਣੇ ਬਾਊ, ਅਨੂ, ਸਾਰੇ ਜਣੇ।
ਇਸੇ ਤੇ।
ਆ ਖਾਸੇ ਦੇਰ ਹੋ ਗਿਆ ਨਾ, ਮੰਮੀਆਂ ਨੂੰ ਦਈਏ ਰੈਸਟ, ਆਪਾਂ ਕਰੀਏ ਚਿੱਲ ਕਿ ਨਹੀਂ?
ਤੇਜ਼ ਆ।
ਚੱਲੀਏ ਫਿਰ।
ਚਲੋ।
ਬੋਲੇ ਸੋ ਨਿਹਾਲ। ਕਾਲੀ ਗੱਡੀ, ਕਾਲੀਆਂ ਰਾਤਾਂ। ਕਿਰਨ ਨੇ ਪਿੱਛੇ ਬਹਿ ਗਏ। ਆਪਾਂ ਆ ਗਏ ਜੀ ਇੱਧਰ ਗੋਲਡਨ ਪਾਮ ਦੇ ਵਿੱਚ। ਕਿਹੜਾ ਹੈ ਗੋਲਡਨ ਪਾਮ? ਹਾਂ, ਗੋਲਡਨ ਪਾਮ। ਕਿੱਥੇ ਕਰਾਂਗੇ ਡਿਨਰ? ਹਾਏ ਅਨੂ, ਕੈਸੀ ਲੱਗੀ ਰਾਈਡ?
ਬਹੁਤ ਅੱਛੀ।
ਵਧੀਆ ਸੀ। ਹੁਣ ਤਾਂ ਨਹੀਂ ਕਿਰਨ ਹੁਲਾਰੇ ਪਏ ਪਿੱਛੇ ਜ਼ਿਆਦੇ ਕਿ ਪਏ ਸੀ?
ਨਹੀਂ, ਠੀਕ ਸੀ ਹੁਣ, ਮਤਲਬ ਉਹ ਵਾਲੇ ਅਹ, ਸੜਕ ਤੋਂ ਹਾਈਵੇ ਦੇ ਉੱਤੇ ਠੀਕ ਸੀ।
ਹਾਈਵੇ ਤੇ ਠੀਕ ਸੀ। ਪਤਾ ਕਿਉਂ? ਪਿੰਡਾਂ ਦੀ ਸੜਕਾਂ ਤੇ ਜੰਪ ਜ਼ਿਆਦੇ ਹੁੰਦੇ ਨੇ, ਤਾਂ ਪਿੱਛੇ ਜ਼ਿਆਦੇ ਹੁਲਾਰੇ ਪੈਂਦੇ ਨੇ। ਓਏ ਇਬਾਦਤ ਪੁੱਤਰ, ਇਬਾਦਤ ਓਏ। ਹਾਂਜੀ ਪਾਪਾ ਜੀ, ਹਾਂਜੀ ਪਾਪਾ ਜੀ। ਚਲੋ ਆਜੋ।
ਚਲੋ ਬਈ।
ਚੱਲ ਉਸਤਾਦ। ਲੋ ਜੀ, ਇੱਥੇ ਆ ਗਏ ਗੋਲਡਨ ਪਾਮ, ਇੱਥੇ ਕਰਾਂਗੇ ਡਿਨਰ ਸਾਰੇ ਜਣੇ ਰਲ ਕੇ। ਕਾਫੀ ਟਾਈਮ ਬਾਅਦ ਇਕੱਠੇ ਹੋਏ ਆ ਵੀ ਚਲੋ ਮੌਕਾ ਜਿਹਾ ਬਣ ਜਾਂਦਾ ਕੋਈ।
ਇਹ ਲੱਗ ਗਿਆ ਹੈ, ਇਹ ਲੱਗ ਗਿਆ ਸਿਮਰਤ, ਇਹ ਇਹ ਲੱਗ ਗਿਆ ਕਿ ਸੇਮ ਹੀ ਹੈ?
ਪਤਾ ਨਹੀਂ ਮੈਨੂੰ ਤੇ ਆਪ।
ਨਹੀਂ, ਨੇਮ ਲੱਗ ਗਿਆ ਦੇਖੋ।
ਕੇ ਕੇ ਐਫ ਸੀ ਮਤਲਬ
ਨਾਈਸ, ਵਧੀਆ ਐਂਬੀਐਂਸ ਹੈ ਇੱਥੇ। ਹਾਈ ਇਬਾਦਤ, ਉਧਰ ਭੇਜਣਾ ਸਾਹਮਣੇ, ਤਿੰਨ ਸਾਹਮਣੇ ਤੇ ਉਧਰ।
ਇੱਧਰ ਆ, ਇੱਧਰ ਬੱਕਰੇ, ਇੱਧਰ ਗੱਲਬਾਤ ਕੋਈ ਕਰ ਲਾਂਗੇ।
ਹੂੰ ਹਾਈ ਅਨੂ, ਇਬਾਦਤ ਵੀ ਆਪਣੀ ਚੇਅਰ ਤੇ ਬੈਠ ਗਈ। ਸਲ ਸਿਲ ਸਲਿੱਪ ਤਾਂ ਨਹੀਂ ਕਰੂਗੀ ਇਹਦੀ ਚੇਅਰ?
ਨਹੀਂ।
ਸ਼ੋਰ?
ਮੇਰਾ ਫੋਨ ਔਨ ਕਰਕੇ ਹਾਂ, ਮੇਰੇ ਪਰਸ ਚ ਪਾ ਲਿਆ।
ਹਾਂਜੀ।
ਪਹੁੰਚ ਗਏ ਅਸੀਂ ਡਿਨਰ। ਕਿੰਨਾ ਟਾਈਮ ਹੋ ਗਿਆ? ਹਾਂ, ਸਵਾ ਨੌ ਹੋ ਗਏ ਆ। ਅਸੀਂ ਸਾਰਿਆਂ ਦੀ ਤਿਆਰੀ ਸੀ ਕਿ ਅਸੀਂ ਛੇ ਵਜੇ ਨਿਕਲਾਂਗੇ, ਬਟ ਨਹੀਂ, ਅਸੀਂ ਸਾਢੇ ਅੱਠ ਪੌਣੇ ਨੌ ਨਿਕਲੇ।
ਨਹੀਂ, ਮੈਂ ਕਿਹਾ ਸੀ ਨਾ ਵੀ ਨੌ ਵਜੇ ਜਾਵਾਂਗੇ, ਮੇਰਾ ਅਨੁਮਾਨ ਸਹੀ ਸੀ ਨਾ? ਕਿਉਂ ਮੈਨੂੰ ਪਤਾ ਵੱਜ ਹੀ ਜਾਂਦੇ ਨੇ ਟਾਈਮ।
ਡਿਨਰ ਹੁੰਦਾ ਹੀ ਨੌ ਵਜੇ
ਗੱਡੀ ਗੱਡੀ ਬੜੀ ਧਵਾਣ ਤੋਂ ਟਾਈਮ ਲਾਇਆ, ਪਰ ਗੱਡੀ ਬਾਈ ਨੇ ਬਹੁਤ ਜ਼ਿਆਦਾ ਅੱਛੀ ਨਹੀਂ ਧੋਈ।
ਹਾਂ, ਸਹੀ ਗੱਲ ਆ।
ਚਲੋ ਐਨੀਵੇਜ਼, ਉਹ ਜਿੰਨਾ ਵੀ ਵੀ ਲੁੱਕ ਠੀਕ ਹੋ ਗਈ, ਦੇਖਣ ਲਾਇਕ ਹੋ ਗਈ ਹੈ।
ਕੋਈ ਨਹੀਂ, ਮਤਲਬ ਥੋੜੀ ਐ ਵੀ ਲੁੱਕ ਠੀਕ ਹੋ ਗਈ ਆ। ਹਾਂ, ਬਾਕੀ ਆਪਾਂ ਉੱਥੋਂ ਕਰਵਾਵਾਂਗੇ।
ਹੂੰ
ਤੇ ਬਾਕੀ ਅਸੀਂ ਸਾਰੇ ਬ੍ਰਦਰ ਸਿਸਟਰ ਇੰਜੋਏ ਕਰ ਰਹੇ ਆ ਇਹ ਖਾਣਾ ਤੇ ਵਧੀਆ ਟਾਈਮ ਸਪੈਂਡ ਕਰਕੇ ਜਾਵਾਂਗੇ, ਹਨਾ?
ਸਹੀ ਗੱਲ ਹੈ।
ਸਾਰੇ ਬੈਠੇ ਹੋਏ ਆ।
ਫਨ
ਘਰਦਿਆਂ ਨੂੰ ਕਹਿ ਕੇ ਆਏ ਆ ਕਿ ਸਾਡੀ ਵੇਟ ਨਾ ਕਰਿਓ, ਥੋੜਾ ਲੇਟ ਵੀ ਹੋ ਜਾਂਗੇ।
ਘਰਦਿਆਂ ਨੂੰ ਕਿਹਾ ਅਸੀਂ ਲੇਟ ਆਵਾਂਗੇ, ਕੋਈ ਚੱਕਰ ਨਹੀਂ, ਜਿਉਣਾ ਨਾਲ ਹੀ ਜਿਉਣਾ ਨਾਲ ਹੀ, ਕੋਈ ਟੈਨਸ਼ਨ ਨਹੀਂ ਲੈਣੀ,
ਤਾਇਓ ਤਾਇਓ ਅਸੀਂ ਕੋਈ ਵੱਡਿਆਂ ਨੂੰ ਨਾਲ ਨਹੀਂ ਲੈ ਕੇ ਆਏ।
ਕਿਉਂਕਿ ਉਹਨਾਂ ਨੇ ਰੌਲਾ ਪਾਉਣਾ ਸੀ। ਚਲੋ ਚਲੋ।
ਚਲੋ ਚੱਲੀਏ,
ਜਾਣਾ ਮੋਰ ਨਾਲ ਆ ਬੰਦੂਕ ਜਿਉਣੇ ਮੋਰ ਦੀ ਗੱਡੀ
ਮੇਰੀ ਮੇਰੀ ਦਨਾਲੀ ਗੱਡੀ 'ਚ ਪਈ ਹੈ, ਕੋਈ ਚੱਕਰ ਨਹੀਂ ਆ।
ਕੋਈ ਚੱਕਰ ਨਹੀਂ। ਖਾਣਾ ਖਾਣਾ
Wow wow, thank you.
ਉਹ ਵਾਲਾ ਫਰਕ ਹੁੰਦਾ ਟੇਸਟ ਦਾ।
ਉਹ ਰਾਂਝਾ ਅਲੱਗ ਹਾਲੇ ਵੀ ਚੈਟਾਂ ਤੇ ਲੱਗਾ, ਉਹਨੂੰ ਕਿੰਨਾ ਮਰਜ਼ੀ ਸਮਝਾ ਲਈਏ ਉਹ ਨਹੀਂ ਸੁਧਰ ਸਕਦਾ। ਫੋਨ ਤੇ ਹੈ ਨਾ, ਫੋਨ ਤੇ ਸੀ ਨਾ, ਉਹ ਜੇਬ ਉਹ ਜੇਬ 'ਚ ਪਾ ਲਿਆ ਪਾ ਲਿਆ ਪਾ ਲਿਆ ਪਾ ਲਿਆ ਪਾ ਲਿਆ।
ਨਹੀਂ ਆ ਥੱਲੇ ਫੋਨ ਲੁਕਾ ਲਿਆ। ਥੱਲੇ ਥੱਲੇ
ਦੇਖ ਲਿਆ ਵੀਰੇ, ਰਿਕਾਰਡਿੰਗ ਆ ਗਈ ਸਾਰੀ।
ਬਾਬੇ ਜ਼ਿਆਦਾ ਹੱਥ ਕਰਾਉਣ ਡੇ।
ਇਹ ਬਾਬੇ ਸਹੀ ਗੱਲ ਏ।
ਓ ਨਹੀਂ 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 ਨਹੀਂ, ਚਲੋ ਚਲੋ ਚੱਲੀਏ।
ਬਾਬਾ ਬਹੁਤ।
ਚਲਿਏ, ਖਾ ਲਿਆ ਕੁਛ ਹੋਰ?
ਚਲੋ ਡਨ ਹੋ ਗਿਆ।
ਉਹਨੂੰ ਸਾਨੂੰ ਪੁੱਛ ਕਿ ਕੁਛ ਹੋਰ ਖਾਣਾ ਹੈ?
ਕੀ ਪੁੱਛਿਆ? क्या खाओगे आप और?
ਬਸ ਹੁਣ ਹਵਾ ਖਾਵਾਂਗੇ ਬਾਹਰ ਤਾਜੀ।
ਤਾਜੀ ਹਵਾ ਖਾਵਾਂਗੇ ਹੁਣ।
ਭੰਗੜਾ ਕਿੱਥੇ ਪਾਉਣਾ ਹੈ?
ਆ ਇੱਥੇ ਬਾਹਰ ਹੀ ਪਾ ਲੈਂਦੇ।
ਚਲੋ ਇੱਥੇ ਲਾਉਂਦੇ ਫਿਰ ਡੀਜੇ, ਚਲੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਤੇ ਅਸੀਂ ਰਾਤੀ ਲੇਟ ਹੋ ਗਏ ਸੀ ਪਾਰਟੀ ਤੋਂ ਆ ਕੇ, ਇੰਜੋਏ ਕਰ ਕੁਰ ਕੇ ਸੌਂ ਗਏ। ਸਵੇਰੇ ਮੀਂਹ ਬਹੁਤ ਜ਼ਿਆਦਾ ਪਿਆ ਇੱਥੇ। ਮੀਂਹ ਪੈਣ ਤੋਂ ਬਾਅਦ ਇੰਨੀ ਗਰਮੀ ਹੁੰਦੀ ਹੈ ਨਾ, ਕੱਲ ਵੀ ਇਦਾਂ ਹੀ ਹੋਇਆ ਸੀ, ਅੱਜ ਵੀ ਤੇ ਕੱਲ ਵੀ। ਤੇ ਅੱਜ ਥੋੜਾ ਜਿਹਾ ਮੈਨੂੰ ਕੰਮ ਹੀ ਨੌਸ਼ਹਿਰੇ, ਤੇ ਮੈਂ ਤੇ ਅਨੂ ਸਕੂਟੀ ਤੇ ਹੋਵਾਂਗੇ। ਜੇ ਗੱਡੀ ਤੇ ਜਾਂਦੇ ਫਿਰ ਗੱਡੀ ਆਪਾਂ ਨੂੰ ਲਾਉਣੀ ਪੈਣੀ ਤੇ ਬਾਜ਼ਾਰ 'ਚ ਜਾਣਾ ਪੈਣਾ। ਤੇ ਆਪਾਂ ਅੱਧੇ ਘੰਟੇ ਦਾ ਕੰਮ ਆ, ਮੈਂ ਤੇ ਅਨੂ ਗਈ ਆ ਤੇ ਆਈ ਆ। ਤੇ ਨਾਲੇ ਮੈਨੂੰ ਅਨੂ ਵੱਲੋਂ ਗਿਫਟ ਮਿਲਿਆ ਇੱਕ ਪਰਸ, ਬੜਾ ਕਿਊਟ ਜਿਹਾ ਪਰਸ ਆ, ਬਹੁਤ ਸੋਹਣਾ ਵਾ।
ਹੂੰ ਹੂੰ
ਮੈਨੂੰ ਪਰਸਨਲੀ ਬਹੁਤ ਸੋਹਣਾ ਲੱਗਾ ਛੋਟਾ ਜਿਹਾ ਪਰਸ। ਇਹ ਅਨੂ ਨੇ ਮੈਨੂੰ ਗਿਫਟ ਕੀਤਾ ਇਹਨੂੰ, ਮੇਰੀ ਭੈਣ, ਛੋਟੀ ਭੈਣ ਮੇਰੀ।
ਸ਼ਰਮ ਨਹੀਂ ਆਉਂਦੀ ਛੋਟੀ ਭੈਣ ਤੋਂ ਗਿਫਟ ਲੈਂਦੇ ਹੋ?
ਮੈਂ ਵੀ ਇਹਨਾਂ ਨੂੰ ਗਿਫਟ ਦਿੱਤਾ, ਪਰ ਮੈਂ ਵਿਖਾਉਣਾ ਨਹੀਂ, ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਹੈਂ?
ਹਨਾ, ਉਹ ਵਿਖਾਉਣ ਵਾਲੀ ਚੀਜ਼ ਨਹੀਂ ਆ, ਬਾਅਦ ਚ ਦੱਸਾਂਗੇ।
ਜੀਜੇ ਦੀ ਕੋਈ ਵੈਲਿਊ ਨਹੀਂ ਹੈ।
ਜੀ।
ਚਲੋ ਜਾਓ ਫਿਰ, ਟਾਈਮ ਸਿਰ ਜਾਓ ਤੇ ਟਾਈਮ ਸਿਰ ਆ ਜਾਓ। ਇਬਾਦਤ ਜੇ ਰੋਈ ਤੇ ਮੈਂ ਚੱਕ ਕੇ ਉੱਥੇ ਲੈ ਆਣੀ ਹੈ।
ਨਹੀਂ, ਦੁੱਧ ਬਣਿਆ ਹੋਇਆ ਵਾ ਸਾਰਾ ਕੁਛ ਨਹੀਂ, ਬਸ ਸੌਣਾ ਵਾ ਇਹਨੇ, ਸੌਂਤੇ ਸੁੱਤੇ ਤੱਕ ਹੀ ਆ ਜਾਣਾ ਵਾ।
ਔਰ ਮੇਨ ਚੀਜ਼ ਤੇ ਰਹਿ ਹੀ ਚੱਲੀ ਜਿਹੜੀ ਖੜਨੀ।
ਠੀਕ ਆ, ਆਹੋ ਆਹੋ ਆਹੋ, ਚਲੋ ਠੀਕ ਆ, ਮਿਲਦੇ ਆ।
ਜਾਓ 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 ਜਾਓ, ਬਾਏ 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 ਬਾਏ, ਜਾਓ ਜਲਦੀ ਆ ਜਾਓ।
ਲੈ ਕੇ ਉਧਰ ਲੈ ਕੇ ਆਉਣਾ।
ਕਿੰਨੀ ਖੁਸ਼ ਹੈ ਮੰਮੀ, ਚਲੀ ਗਈ ਤੇ ਖੁਸ਼ ਆ ਗਈ ਹੈ। ਪਾਪਾ ਕੋ ਲੇਗਾ। ਕੈਮਰਾ ਦੇਖ ਕੇ ਚੁੱਪ ਕਰ ਜਾਂਦੀ ਹੈ, ਬਹੁਤ ਤੇਜ਼ ਹੈ। ਇਬਾਦਤ ਕੈਮਰੇ ਵੱਲ ਦੇਖੀ ਜਾ ਰਹੀ, ਮੈਂ ਜਿੱਧਰ ਘੁਮਾ ਰਿਹਾ। ਅਰੇ ਕੀ ਪਾਪਾ ਪਾਪਾ, ਆਏ ਹਾਏ ਆਏ ਹਾਏ। ਹਾਂ ਚਲਾ ਸੁਣਾ ਤੁਹਾਨੂੰ, ਆਜੋ ਆਜੋ ਆਜੋ। ਕੱਲ ਅਸੀਂ ਗਏ ਸੀ ਜੀ ਗੁਰਦਾਸਪੁਰ ਗੋਲਡਨ ਪਾਮ, ਅੱਜ ਚੱਲੇ ਆ ਜੀ ਕਿੱਥੇ?
ਅੱਜ ਅਸੀਂ ਬਟਾਲੇ ਚੱਲੇ ਆਂ।
ਬਟਾਲੇ ਚੱਲੇ।
ਅੱਜ ਵੇਖਦੇ ਜਾ ਕੇ ਕਿੱਥੇ ਜਾਣਾ।
ਆਹੋ, ਤੇ ਫਿਰ ਅੱਜ ਫਿਰ ਮੰਮੀ ਨਾਲ ਨੂੰ ਲੈ ਕੇ ਚੱਲੇ ਆ ਜੀ ਬਟਾਲੇ, ਉੱਥੇ ਕਰਦੇ ਆ ਇੰਜੋਏ। ਚਲੋ ਜੀ ਚਲੋ, ਮੰਮੀ ਡੈਡੀ ਨੂੰ ਨਾਲ ਲੈ ਕੇ ਆਏ, ਇਹਨਾਂ ਦੀ ਪਾਰਟੀ ਰਹਿੰਦੀ ਸੀ ਪੈਂਡਿੰਗ। ਚਲੋ ਜੀ ਚਲੋ, ਕਿਉਂ ਖੜ ਗਏ ਹੋ?
ਨਹੀਂ, ਕਹਿੰਦਾ ਬੈਲਜੀਅਮ ਜਾਣਾ ਵਾ।
ਬੈਲਜੀਅਮ ਜਾਣਾ ਹੈ?
ਨਹੀਂ, ਜਿੱਥੇ ਮਰਜ਼ੀ ਆ।
ਨਹੀਂ, ਮੈਂ ਕਿਹਾ ਰਾਈਫਲ ਦੀ ਉਹ ਆ ਵਾ ਉੱਪਰ।
ਹਾਂ ਹਾਂ ਆਹੀ ਹੈ, ਜਿਹੜੇ ਚ ਮਰਜ਼ੀ ਚਲੋ ਜਾਓ, ਬੈਲਜੀਅਮ ਜਾਣਾ ਹੈ, ਰਾਈਫਲ ਜਾਣਾ ਹੈ, ਖਾਣਾ ਤਾਂ ਸੇਮ ਹੀ ਹੈ। ਕਹਿੰਦਾ ਬੱਚੇ ਨਾਲ ਧਿਆਨ ਹੈ ਕਿਹਨੂੰ। ਲਓ ਜੀ, ਐਮਬੀਐਸ ਇਹਦਾ ਵਧੀਆ ਹੈ ਕਿ ਸੈਪਰੇਟ ਜਿਹਾ ਹਾਲ ਮਿਲ ਗਿਆ, ਈਜ਼ੀ ਕੰਮ ਹੈ, ਫੈਮਿਲੀ ਹਾਲ ਹੁੰਦਾ ਜਿਵੇਂ। ਦਰਵਾਜ਼ਾ ਬੰਦ ਕਰ ਰਿਹਾ, ਆਰਡਰ ਨਹੀਂ ਆਣੇ ਅੰਦਰੋਂ, ਐਵੇਂ ਆਵਾਜ਼ ਰੁਕ ਜੂਗੀ ਹੈ। ਦਰਵਾਜ਼ਾ ਲਾਤਾ ਕਹਿੰਦਾ।
ਅੱਛਾ, ਚਲੋ ਆਰਡਰ ਕਰ ਲਓ ਮੰਮੀ, ਦੇਖ ਲਓ ਕਿਰਨ।
ਦੇਖ ਲਓ, ਦੇਖਣਾ ਚਾਹੀਏ ਨਾ ਤੁਹਾਡੇ।
ਉਹ ਇੱਕ ਹੋਰ ਮੈਨੂ ਚੱਕ ਲਿਓ।
ਲਓ ਜੀ, ਸਾਡੀ ਪਹਿਲੀ ਵੈਰਾਈਟੀ ਤੇ ਆ ਗਈ ਪਾਸਤਾ। ਅਨੂ ਲਈ ਹੈ ਸਰਵ ਕਰਨਾ, ਕਿਉਂਕਿ ਅਨੂ ਨੂੰ ਸਰਵ ਕਰਨਾ ਪ੍ਰੋਪਰ ਵਧੀਆ ਤਰੀਕੇ ਨਾਲ ਆਉਂਦਾ।
ਤੇ ਮੈਂ ਤੇ ਮੇਰੀ ਇਬਾਦਤ ਅਸੀਂ ਕੁਝ ਨਹੀਂ ਖਾਵਾਂਗੇ
ਹਾਂ ਹਾਂ ਮੈਡਮ, ਫੇਰ ਘੁੰਮੀ ਕਰਨ ਆ ਗਿਆ ਅੱਜ ਬਾਹਰ।
ਨਾ ਮੈਂ, ਕਿਉਂਕਿ ਕੱਲ ਵੀ ਰੋਟੀ ਥੋੜੀ ਜ਼ਿਆਦਾ ਹੋ ਗਈ ਸੀ। ਅੱਜ ਨਹੀਂ ਖਾਣਾ ਕਿਉਂਕਿ ਮੈਂ weight loss journey ਤੇ ਚੱਲ ਰਿਹਾ।
ਹੂੰ ਹੂੰ ਸੈਂਡਵਿਚ ਸੈਂਡਵਿਚ ਲੈ ਸਕਦੇ ਹੋ।
ਦੇਖ ਕੇ ਸੜਾਂਗਾ। ਸੈਂਡਵਿਚ ਲੈ ਸਕਦਾ, ਬਟ ਉਹ ਵੀ ਵਿਦਆਊਟ ਚੀਜ਼।
ਸੈਂਡਵਿਚ ਲੈ ਲੈਨੇ ਆ। ਹੂੰ, ਨਹੀਂ, ਵਿਦਆਊਟ ਚੀਜ਼। ਹਾਂ,
ਦੋ ਦੋ ਮਾਂ ਦੋ ਦੋ ਖਾਣੀ ਹੈ।
ਅਨੂ ਡਈ ਪ੍ਰੋਪਰ ਐ ਤਰੀਕੇ ਨਾਲ ਸਰਵ ਕਰਨਾ ਹੈ ਅਨੂ। ਤੁਸੀਂ ਲੈਣਾ ਕਿਸੇ ਨੇ? ਤੁਸੀਂ ਲੈਣਾ?
ਨਹੀਂ ਨਹੀਂ ਨਹੀਂ, ਸੈਂਡਵਿਚ।
ਨਹੀਂ ਨਹੀਂ, ਤੁਸੀਂ ਲੈ ਲਓ।
ਓ ਮਾਈ ਗॉड।
ਲਓ ਭਾਈ, ਵੈਰੀ ਨਾਈਸ ਸੈਂਡਵਿਚ ਆ ਗਈ ਹੈ ਆਪਣੀ। ਮੈਂ ਆਰਡਰ ਕੀਤੀ ਸੀ ਨਾ, ਵਧੀਆ ਲੱਗ ਰਹੀ ਹੈ ਪਨੀਰ ਸੈਂਡਵਿਚ।
ਹੂੰ ਲੈ
ਇਬਾਦਤ, ਤੁਸੀਂ ਕੀ ਖਾਓਗੇ? ਓਏ ਹੋਏ, ਵਾਓ! ਚਲੋ ਕਰੋ ਟੇਸਟ ਵੀ ਕਿਵੇਂ ਦਾ, ਦੇਖੋ ਖਾ ਕੇ ਦੱਸੋ। ਮੈਨੂੰ ਇਹਦੇ ਚ ਕੈਰੀ ਕੋਟ ਚ ਬਿਠਾ ਦੇਣੀ ਇਹਨੂੰ, ਹਨਾ?
ਚਲੋ ਚਲੋ, ਇੱਥੇ ਰੱਖ ਲਓ, ਮੈਂ ਕਹਿੰਦਾ ਯਾਰ ਸੈਂਟਰ 'ਚ ਰੱਖ ਲਓ ਨਾ ਕੈਰੀ ਕੋਟੇ ਦਾ।
ਅਨੂ ਟੇਸਟ ਕਰਕੇ
ਹੂੰ ਇੱਕ ਦੂਸਰੇ ਦਾ ਟੇਸਟ ਕਰ ਰਹੇ ਹੋ ਹੈ।
ਥੋੜਾ ਜਿਹਾ। ਇਹ ਟੇਬਲ ਅੱਗੇ ਹੋ ਜਾਂਦਾ ਨਹੀਂ ਤੇ ਮੈਂ ਕਰਦਾ ਡੈਡੀ ਵਾਸਤੇ।
ਹੋ ਜਾਂਦਾ। ਇੱਕ ਮਿੰਟ, ਇੱਧਰ ਖਿੱਚ ਲਓ ਜਿਹੜੀ, ਰੱਖ ਲਓ।
ਹੂੰ, ਟੇਸਟੀ।
ਪੈਰ ਚੱਕੀ ਬਾਊ।
ਡੈਡੀ ਵਾਸਤੇ ਥੋੜਾ ਜਿਹਾ ਅੱਗੇ ਕਰ ਦਿੰਦੇ। ਚੱਲ ਡੈਡੀ, ਧਿਆਨ ਨਾਲ, ਆਰਾਮ ਨਾਲ ਖਾ ਲਓ।
ਲੋ ਜੀ, ਸੈਂਡਵਿਚ, ਪਾਸਤਾ। ਸਹੀ ਗੱਲ। ਇਹ ਇਹ ਦੇਖੋ, ਇਹ ਮੈਨੂੰ ਬੜੀ ਵਧੀਆ ਜੇ ਗ੍ਰਨੇਡ ਨਹੀਂ ਹੁੰਦਾ, ਗ੍ਰਨੇਡ ਦੇ ਵਿੱਚ ਬਿੱਲ ਆਇਆ। ਆਹ ਕੱਢ ਕੇ ਇਹਨਾਂ ਬਿੱਲ ਭੇਜਿਆ।
ਬੰਬ ਬੰਬ ਸਿੱਧਾ।
ਬੰਬ ਬੰਬ ਗ੍ਰਨੇਡ ਕਹਤੋਂ ਕੱਢਿਆ, ਖੋਲਿਆ ਬੰਬ। ਵਧੀਆ ਚੀਜ਼ ਲੱਗੀ ਮੈਨੂੰ ਨਾ। ਲੋ ਜੀ, ਟੇਬਲ ਸਾਫ਼ ਕਰਤਾ ਉਹਨਾਂ ਨੇ ਸਾਰਾ ਖਾ ਕੇ, ਮਤਲਬ ਸਫਾਈ ਵਾਲਾ ਥੋੜੀ ਕਿਹਾ। ਚਲੀਏ ਫਿਰ ਹੁਣ।
ਚਲੋ।
ਇਧਰ ਕੈਮਰੋ ਕੈਮਰੀ ਹੋ ਰਹੀਆਂ, ਲੜ- ਲੜਾਈਆਂ ਹੋ ਰਹੀਆਂ ਨੇ ਕੈਮਰੇ ਤੇ।
ਕੈਮਰਾ ਕੈਮ
ਮੰਮੀ, ਦੱਸੋ ਕੁਛ ਹੋਰ? ਪੱਕੀ ਗੱਲ ਏ?
ਫਤਿਹ ਫਤਿਹ।
ਚਲੋ ਫਿਰ ਉੱਠੋ ਕਿਰਨ। ਕਿੱਦਾਂ ਬੀਤ ਰਿਹਾ ਸ- ਪੇਕਿਆਂ?
ਬਹੁਤ ਵਧੀਆ, ਗਰਮੀ ਆ, ਇੰਜੋਏ ਕਰ। ਬਹੁਤ ਗਰਮੀ ਹੈ ਬਈ। ਰੋਜ਼ ਸਵੇਰੇ ਮੀਂਹ ਪੈਂਦਾ ਵਾ ਤੇ ਸਵੇਰੇ ਇੰਨਾ ਠੰਡਾ ਹੁੰਦਾ ਤੇ ਦੁਪਹਿਰ ਤੇ ਸ਼ਾਮ ਨੂੰ ਬਹੁਤ ਗਰਮੀ ਹੋ ਜਾਂਦੀ ਬਾਰਿਸ਼ ਤੋਂ ਬਾਅਦ, ਹਨਾ?
ਹੂੰ ਦੋ ਪਾਰਟੀਆਂ ਕਰ ਲੀਆਂ ਦੋ।
ਦੋ ਪਾਰਟੀਆਂ ਹੋ ਗਈਆਂ ਆਪਣੀਆਂ ਤੇ ਅੱਜ ਆਪਾਂ ਚੱਲੇ ਆ ਵਾਪਸ।
ਸਹੀ ਗੱਲ ਏ। ਸ਼ੁਕਰ ਏ।
ਤੁਹਾਨੂੰ ਤਾਂ ਨਾਲ ਲੈ ਕੇ ਨਹੀਂ ਹੋਣਾ ਚਾਹੀਦਾ, ਤੁਹਾਨੂੰ ਉੱਥੇ ਹੀ ਛੱਡ ਆਉਣਾ ਚਾਹੀਦਾ। ਮੈਂ ਤੇ ਇਬਾਦਤ ਆਇਆ ਕਰਾਂਗੇ ਰਹਿਣ ਵਾਸਤੇ, ਤੁਸੀਂ ਨਾ ਆਇਆ ਕਰੋ, ਤੁਸੀਂ ਉੱਥੇ ਰਿਹਾ ਕਰੋ।
ਸਹੀ ਗੱਲ ਏ। ਮੈਂ ਬੋਰ ਹੋ ਜਾਂਦਾ ਆ। ਇਹ ਆ ਬੈਠਾ।
ਠੀਕ ਹੈ।
ਇਹ ਠੀਕ ਨਹੀਂ ਗੱਲ, ਇਹ ਕਦੇ ਵੀ ਨਹੀਂ ਠੀਕ ਹੁੰਦਾ ਵੈਸੇ।
ਇਹ ਆਇਆ ਵੀ ਜੀਜਾ ਭਾਈ, ਜੀਜਾ ਆਇਆ ਤੁਹਾਡਾ, ਵੀ ਤੁਸੀਂ ਕਿਤੇ ਘੁਮਾ ਘੁਮੂ ਲਓ, ਕਿਤੇ ਜਾ ਵੜੀਏ। ਨਾ ਜੀ ਨਾ।
ਕਿੱਥੇ ਜਾਵੇ ਗਰਮੀ ਚ ਬੰਦਾ?
ਉੱਠ ਗਿਆ ਸੋਨਾ, ਉੱਠ ਗਿਆ, ਉੱਠ ਗਿਆ, ਉੱਠ ਗਿਆ।
ਹਾਏ ਮੇਰਾ ਸੋਨਾ, ਨੀ ਮੇਰਾ ਮਿੱਠੂ, ਨੀ ਮੇਰਾ ਮਿੱਠਾ।
ਓ ਜੀ
ਹਾਂਜੀ, ਸਿਰ ਵੀ ਨਹੀਂ ਵਾਇਆ, ਨਹਾਉਣ ਲੱਗਿਆ ਉਸੇ ਵੇਲੇ ਰੌਲਾ ਪਾਤਾ, ਮੈਨੂੰ ਨੀਂਦ ਨਹੀਂ ਆਈ ਆ। ਕੀਮੀ ਵੀ ਨਹੀਂ ਲਾਈ ਮੂੰਹ ਦੇ ਉੱਤੇ ਹੈਂ।
ਪਾਪਾ ਜੀ ਬਚਿਆ। ਹਾਂਜੀ, ਔਰ ਫਿਰ
ਹੂੰ
ਚਲਿਏ ਫਿਰ। ਮੈਂ ਕਿਹਾ ਟਾਈਮ ਸਿਰ, ਕੰਮ ਬਹੁਤ ਮੇਰੇ ਪੈਂਡਿੰਗ ਪਏ ਨੇ ਪਿੱਛੇ।
ਗੇਮਾਂ ਹੀ ਖੇਡਣੇ ਜਾ ਕੇ।
ਗੇਮਾਂ ਨਹੀਂ ਖੇਡਣੀਆਂ ਪਾਗਲ, ਕੰਮ ਨੇ ਮੇਰੇ ਜਿਹੜੇ ਕੇਸ ਚੱਲ ਰਹੇ ਨੇ, ਉਹ ਪੂਰੇ ਨਹੀਂ ਕਰਨੇ। ਫਿਰ ਕੋਈ ਟ੍ਰਿਪ ਟਰੁੱਪ ਵੀ ਪਲਾਨ ਕਰੀਏ, ਚਲੀਏ ਕਿਸੇ ਪਾਸੇ।
ਚੱਲੀ ਜਾਣਾ ਵਾ।
ਆਰਸੀ ਉਰਸੀ ਬਣਵਾਉਣੀ ਹੈ, ਆਰਸੀ ਲੈਣੀ ਜਾਣਾ ਹੈ। ਗੱਡੀ ਦੀ ਸਰਵਿਸ ਦਾ ਵੀ ਮੈਸੇਜ ਆ ਗਿਆ, ਪਹਿਲੀ ਇੰਸਪੈਕਸ਼ਨ ਕਰਾਣੀ ਹੈ, ਪੀਪੀਐਫ ਵੀ ਕਰਾਣੀ ਹੈ ਔਰ ਡੈਸ਼ ਕੈਮ ਲਗਾਉਣਾ। ਬੜੇ ਕੰਮ ਨੇ।
ਹੂੰ
ਗੱਡੀ ਦਾ ਤਾਂ ਫੀਲ ਹੀ ਖਤਮ ਹੋ ਗਿਆ ਵੀ ਗੱਡੀ ਲਿੱਤੀ ਹੈ ਨਵੀਂ, ਹੋਰ ਹੀ ਉਲਝਣਾ ਚ ਉਲਝ ਗਿਆ। ਹੁਣ ਉੱਥੇ ਜਾ ਕੇ ਗੱਡੀ ਦਾ ਫੀਲ ਲਈਏ ਥੋੜਾ, ਚੰਡੀਗੜ੍ਹ ਗੇੜੀਆਂ ਛੜੀਆਂ ਮਾਰੀਏ, ਕਿ ਨਹੀਂ?
ਹੂੰ ਤੁਸੀਂ ਜਾਓ, ਮਾਰੋ ਗੇੜੇ ਛੜੀਆਂ।
ਤੁਸੀਂ ਨਹੀਂ ਜਾਣਾ ਨਾਲ?
ਨਾ, ਮੈਂ ਨਹੀਂ ਜਾਣਾ।
ਪਰ ਐਂ ਕਰਦਾ ਆਪਾਂ ਗੱਡੀ ਵੇਚਦੇ ਨਹੀਂ ਦੂਸਰੀ ਆਈ ਟਵੰਟੀ। ਉਹ ਸਰ ਆਈ ਟਵੰਟੀ ਲੈਣ ਵਾਲੇ ਦੇ ਬੜਿਆਂ ਦੇ ਫੋਨ ਆ ਗਏ। ਮੈਂ ਕਿਹਾ ਮੈਂ ਹੈ ਹੀ ਨਹੀਂ ਗਾ ਇੱਥੇ। ਅੱਜ ਵੀ ਫੇਰ ਆਏ ਨੇ ਦੋ ਫੋਨ, ਕਹਿੰਦੇ ਭਾਜੀ ਗੱਡੀ ਦੇਖਣੀ। ਮੈਂ ਕਿਹਾ ਫਿਰ ਸ਼ੁੱਕਰਵਾਰ ਆਇਓ ਜਾਂ ਵੀਰਵਾਰ ਆਇਓ ਸ਼ਾਮ ਨੂੰ।
ਬਾਅਦ ਚੱਲਦੇ ਹਾਂ ਆਪਾਂ ਹੁਣ। ਇਬਾਦਤ ਨੂੰ ਨਵਾ ਨਵੂ ਦਿੱਤਾ, ਤਿਆਰ ਕਰਤਾ, ਬਸ ਆਪਾਂ ਤਿਆਰ ਹੋਈਏ ਤੇ ਆਪਾਂ ਅੱਜ ਜਾਣਾ ਹੈ ਜਲੰਧਰ।
ਜਲੰਧਰ ਦੀਦੀ ਕੋਲ ਵੀ ਹੋਣਾ ਹੈ ਤੇ ਮਾਸੀ ਨਾਲ ਕੋਲ ਵੀ ਜਾਣਾ ਹੈ।
ਮਾਸੀ ਹੋਣਾ ਵੀ ਹੋਣਾ ਜਾਣਾ ਵਾ, ਮਤਲਬ ਦੋਨਾਂ ਥਾਵਾਂ ਤੇ ਹੋ ਕੇ ਜਾਣਾ ਵਾ ਤੇ ਨਿਕਲਦੇ ਆ ਬਸ ਅੱਜ। ਐ ਆਏ ਨੂੰ ਤਾਂ ਸਾਨੂੰ ਟਾਈਮ ਨਹੀਂ ਹੋਇਆ, ਮਤਲਬ ਦੋ ਕੁ ਦਿਨ ਹੀ ਹੋਏ ਆ। ਐਂ ਲੱਗਦਾ ਜਿਵੇਂ ਬੜੇ ਦਿਨਾਂ ਦੇ ਆਏ ਹੋਏ ਆ, ਬਟ ਦੋ ਕੁ ਦਿਨ ਹੀ ਹੋਏ ਆ।
ਬੜੇ ਦਿਨ ਦੇ ਆਏ ਹੋਏ ਆ ਨਾ।
ਤੇ ਚਲੋ ਮਿਲਦੇ ਆ ਤੁਹਾਨੂੰ ਆਪਾਂ ਕੱਲ ਨਵੇਂ ਵਲੌਗ 'ਚ, ਤੇ ਅੱਜ ਆਪਣਾ ਵਾਲਾ ਇੱਥੋਂ ਵਾਲਾ ਵਲੌਗ ਆਪਣਾ ਖਤਮ।
ਸ਼ਾਂਤੀ ਆਮਲਾ।
<laughs> ਤੇ ਕੱਲ ਨਵੇਂ ਵਲੌਗ 'ਚ ਮਿਲਦੇ ਆ, ਦਿਓ ਸਾਨੂੰ ਇਜਾਜ਼ਤ, bye Bye.
Bye bye.